AAPSI SAANJH T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਮੈਂ ਖੜਾ ਹਾਂ ਅ, ਪੁਲਿਸ ਨਾਕਾ ਜੋ ਹੈ, ਸਪੈਸ਼ਲ ਨਾਕਾ ਜੋ ਬਲੋਲ ਪੁਲ ਇੰਦਰਾ ਨਗਰ, ਜੋ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੇ ਅੰਡਰ ਇਹ ਇਲਾਕਾ ਪੈਂਦਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇੱਥੇ ਅ, ਇੱਕ ਵੱਡੀ ਕਾਰਵਾਈ ਜੋ ਹੈ, ਜੋ ਚੈਕਿੰਗ ਚੱਲ ਰਹੀ ਹੈ ਬਹੁਤ ਹੀ ਵੱਡੇ ਜਿਹੜਾ ਪੱਧਰ ਦੇ ਉੱਪਰ, ਕਿਉਂਕਿ ਇਸ ਵੇਲੇ ਸਾਡੇ ਸਾਹਮਣੇ, ਮੈਂ ਕਹਾਂਗਾ ਕਿ ਕੈਮਰਾਮੈਨ ਨੂੰ ਸਾਹਮਣੇ ਦਿਖਾ ਦਿਓ, ਜਿਹੜੀ ਗੱਡੀ ਖੜੀ ਹੈ ਉਹ ਨਾਇਬ ਤਹਿਸੀਲਦਾਰ ਅ, ਆਪਣਾ ਔਰ ਤਹਿਸੀਲਦਾਰ ਦੋਨੋਂ, ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਗਠਿਤ ਕੀਤੀ ਗਈ ਟੀਮ ਹੈ ਜੋ ਇਸ ਵੇਲੇ ਅ, ਤੁਸੀਂ ਦੇਖ ਰਹੇ ਹੋ ਕਿ ਅ, ਚੱਲ ਰਹੀ ਹੈ ਸਾਰਾ ਸਿਸਟਮ। ਆਓ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਗੱਡੀਆਂ ਦੀ ਜਿਹੜੀ ਚੈਕਿੰਗ ਚੱਲ ਰਹੀ ਹੈ ਔਰ ਇਸ ਤੋਂ ਪਹਿਲੇ ਕਰੀਬ ਦੋ ਘੰਟੇ ਪਹਿਲੇ ਇੱਕ ਗੱਡੀ ਨੂੰ ਰੋਕਿਆ ਗਿਆ ਸੀ ਜੋ ਦਿੱਲੀ ਨੰਬਰ ਗੱਡੀ ਹੈ। ਅ, ਜਿਵੇਂ ਕਿ ਅਸੀਂ ਗੱਲਬਾਤ ਵੀ ਕੀਤੀ ਹੈ ਉਹਨਾਂ ਨਾਲ, ਉਹਨਾਂ ਦੇ ਨਾਲ, ਔਰ D L ਇੱਕ C S ਚਾਰ ਨੌਂ ਨੌਂ ਤਿੰਨ, ਇਹਨਾਂ ਦੇ ਕੋਲ ਕੁਝ ਥੋੜਾ ਬਹੁਤ ਕੈਸ਼ ਸੀਗਾ, ਕਰੀਬ ਕਰੀਬ ਸੱਤ ਲੱਖ ਨੱਬੇ ਹਜ਼ਾਰ ਤੋਂ ਥੋੜਾ ਜਿਹਾ ਵੱਧ, ਕਿਉਂਕਿ ਕਾਊਂਟਿੰਗ ਜਿਹੜੀ ਹੈ, ਮੈਜਿਸਟ੍ਰੇਟ ਜੋ ਸਾਡੇ ਨਾਲ ਇੱਥੇ ਸਾਹਮਣੇ ਗੱਡੀ ਦੇ ਵਿੱਚ ਖੜੇ ਨੇ, ਉਹਨਾਂ ਨੇ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਡਿਊ- ਡਿਊਟੀ ਜਿਹੜੀ ਉਹਨਾਂ ਦੀ ਲੱਗੀ ਹੋਈ ਹੈ, ਇਸ ਵੇਲੇ ਉਹ ਇੱਥੇ ਖੜੇ ਨੇ। ਉਹਨਾਂ ਵੱਲੋਂ ਇਹ ਗੱਡੀ ਰੋਕੀ ਗਈ ਸੀ ਉਹਨਾਂ ਦੀ ਟੀਮ ਵੱਲੋਂ, ਜੋ ਐਸਐਸਟੀ ਦੀ ਟੀਮ, ਐਸਐਸਟੀ ਨਾਇਬ ਤਹਿਸੀਲਦਾਰ ਮਿਸਟਰ ਗਿੱਲ ਵੀ ਇੱਥੇ ਨੇ ਤੇ ਸੁਸ਼ੀਲ ਕੁਮਾਰ ਤਹਿਸੀਲਦਾਰ ਜੇਡੀਏ ਵੀ ਇਸ ਵੇਲੇ ਮੌਕੇ ਤੇ ਮੌਜੂਦ ਨੇ ਔਰ ਵੇਟ ਕਰ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਕੋਲੋਂ ਕੈਸ਼ ਨਿਕਲੀ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜੋ ਕੈਸ਼ ਹੈ ਇਹ ਸਾਡੀ ਡੇਲੀ ਰੂਟੀਨ ਦੀ ਹੈ, ਕਿਉਂਕਿ ਦੋ ਤਿੰਨ ਦਿਨ ਤੋਂ ਬੈਂਕ ਬੰਦ ਸੀ, ਇਸ ਕਰਕੇ ਇਹ ਕੈਸ਼ ਜਿਹੜੀ ਹੈ ਸਾਡੇ ਕੋਲ ਜਮ੍ਹਾਂ ਹੈ। ਹੁਣ ਦੇਖਦੇ ਹਾਂ ਬਿਲਿੰਗ ਦੀ ਡਿਟੇਲ ਜਿਹੜੀ ਹੈ ਉਹ ਇਸ ਟੀਮ ਵੱਲੋਂ ਜਿਹੜੀ ਇਹਨਾਂ ਦੇ ਕੋਲੋਂ ਮੰਗੀ ਗਈ ਹੈ। ਹੁਣ ਦੇਖਦੇ ਹਾਂ ਕਿ ਕਿੰਨੀ ਕੁ ਦੇਰ ਤੱਕ, ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਦਸ ਤੋਂ ਪੰਦਰਾਂ ਮਿੰਟ ਤੱਕ ਇਹਨਾਂ ਦੇ ਜਿਹੜੀ ਸਾਰੀ ਬਿਲਿੰਗ ਹੈ ਉਹ ਇੱਥੇ ਪਹੁੰਚ ਜਾਏਗੀ ਔਰ ਉਸ ਤੋਂ ਬਾਅਦ ਅਸੀਂ ਅ, ਤੁਹਾਡੇ ਨਾਲ ਫਿਰ ਇਹਨਾਂ ਦੇ ਸਾਰੀ ਡਿਟੇਲ ਲੈ ਕੇ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਇਸ ਤੇ ਹੋਏਗੀ, ਕਿਉਂਕਿ ਅ, ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਇਸ ਵੇਲੇ ਕੋਡ ਆਫ ਕੰਡਕਟ ਜੋ ਹੈ ਉਹ ਅ, ਪੂਰੇ ਭਾਰਤ ਦੇ ਵਿੱਚ ਹੀ ਲਗਭਗ ਲੱਗਿਆ ਹੋਇਆ ਹੈ। ਜੰਮੂ ਕਸ਼ਮੀਰ ਯੂਟੀ ਦੇ ਵਿੱਚ ਕੋਡ ਆਫ ਕੰਡਕਟ ਚੱਲ ਰਿਹਾ ਹੈ ਔਰ ਇਸ ਕੰਡਕਟ ਦੇ ਚੱਲਦੇ ਹੋਏ ਕਿਸੇ ਵੀ ਤਰ੍ਹਾਂ ਦੀ ਕੈਸ਼ ਜਿਹੜੀ ਹੈ ਜ਼ਿਆਦਾ ਅ, ਜੋ ਬਲਕ ਦੇ ਵਿੱਚ ਤੁਸੀਂ ਨਾਲ ਲੈ ਕੇ ਨਹੀਂ ਚੱਲ ਸਕਦੇ। ਇਹਨਾਂ ਵੱਲੋਂ ਹੁਣ ਜੋ ਬਿਲਿੰਗ ਪੇਸ਼ ਕੀਤੀ ਜਾਏਗੀ, ਦੇਖਦੇ ਹਾਂ ਉਹਦੇ ਮੁਤਾਬਕ ਇਹਨਾਂ ਦੇ ਉੱਤੇ ਕੀ ਅ, ਜੋ ਕਾਰਵਾਈ ਬਣਦੀ ਹੈ। D L ਇੱਕ C S ਚਾਰ ਨੌਂ ਨੌਂ ਤਿੰਨ। ਤਾਂ ਤੁਸੀਂ ਦੇਖ ਰਹੇ ਹੋ ਕਿ ਇਹ ਸੰਜੇ ਮਹਾਜਨ ਨਾਮ ਦੇ ਜੋ ਵਿਅਕਤੀ ਹੈ, ਉਸ ਵਿਅਕਤੀ ਨੇ ਜੋ ਦਿੱਲੀ ਨੰਬਰ ਦੀ ਗੱਡੀ ਸੀ ਜਿਹਦੇ ਵਿੱਚੋਂ ਕਰੀਬ ਕਰੀਬ ਅੱਠ ਲੱਖ ਰੁਪਈਆ ਕੈਸ਼ ਨਿਕਲੀ ਸੀ ਔਰ ਉਹ ਹੁਣ ਅ, ਤਹਿਸੀਲਦਾਰ ਜੋ ਸੁਸ਼ੀਲ ਕੁਮਾਰ ਜੀ ਉਹਨਾਂ ਦੀ ਗੱਡੀ ਦੇ ਵਿੱਚ ਜਾ ਰਹੇ, ਜੋ ਇਲੈਕਸ਼ਨ ਕਮਿਸ਼ਨ ਵੱਲੋਂ ਗਠਿਤ ਕੀਤੇ ਗਏ ਹਨ। ਇੱਕ ਸਪੈਸ਼ਲ ਟੀਮ ਹੁੰਦੀ ਹੈ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਗਠਿਤ ਕੀਤੀ ਜਾਂਦੀ ਹੈ। ਕੋਡ ਆਫ ਕੰਡਕਟ ਦੇ ਤਹਿਤ ਇਹ ਟੀਮ ਜਿਹੜੀ ਹੈ ਉਹ ਅ, ਕੰਮ ਕਰਦੀ ਹੈ। ਇਸ ਵੇਲੇ ਇਹ ਅ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਨ ਔਰ ਗੱਲਬਾਤ ਕਰਕੇ ਦੇਖਦੇ ਹਾਂ ਕਿ ਅ, ਕਿਉਂਕਿ ਤਹਿਸੀਲਦਾਰ ਸਾਹਿਬ ਨੇ ਕਿਹਾ ਸੀ ਕਿ ਇਸ ਦੀ ਅ, ਮੌਕੇ ਦੇ ਤਹਿਸੀਲਦਾਰ ਹਨ ਇਹ, ਇਹਨਾਂ ਨੇ ਕਿਹਾ ਸੀ ਕਿ ਜਿਤਨੀ ਵੀ ਕੈਸ਼ ਤੁਹਾਡੇ ਕੋਲੋਂ ਇਸ ਵੇਲੇ ਬਰਾਮਦ ਹੋਈ ਹੈ, ਉਸ ਦੇ ਬਿਲਿੰਗ ਜਿਹੜੀ ਹੈ ਉਹ ਛੇਤੀ ਤੋਂ ਛੇਤੀ ਮ- ਮੰਗਵਾਓ। ਲੇਕਿਨ ਕਰੀਬ ਕਰੀਬ ਦੋ ਘੰਟੇ ਹੋ ਗਏ ਹਨ ਇਸ ਵੇਲੇ ਤੱਕ। ਦੋ ਘੰਟੇ ਬੀਤਣ ਤੋਂ ਬਾਅਦ ਹੁਣ ਤਹਿਸੀਲਦਾਰ ਸਾਹਿਬ ਦੇ ਨਾਲ ਇਹ ਸੰਜੇ ਮਹਾਜਨ ਜੋ ਵਿਅਕਤੀ ਹੈ, ਉਹ ਗੱਲ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ ਕਿ ਇਹ ਤਸਵੀਰਾਂ ਹਨ ਬਲੋਲ ਅ, ਜੋ ਅ, ਤਵੀ ਹੈ, ਬਲੋਲ ਨਾਲਾ, ਉੱਥੇ ਜੋ ਪੁਲਿਸ ਥਾਣਾ ਮੀਰਾ ਸਾਹਿਬ ਦੇ ਅੰਦਰ ਪੈਂਦੀ ਚੌਕੀ ਹੈ, ਉੱਥੇ ਅ, ਨਾਇਬ ਤਹਿਸੀਲਦਾਰ ਇਸ ਵੇਲੇ ਖੁਦ ਗੱਡੀਆਂ ਦੀ ਚੈਕਿੰਗ ਕਰ ਰਹੇ ਹਨ। ਹਰ ਇੱਕ ਉਸ ਗੱਡੀ ਨੂੰ ਰੋਕਿਆ ਜਾ ਰਿਹਾ ਹੈ ਜਿਹਦੇ ਵਿੱਚ ਇਹਨਾਂ ਨੂੰ ਸ਼ੱਕ ਹੋ ਰਿਹਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਆਰਡਰ ਮੁਤਾਬਕ ਜੋ ਅ, ਇਸ ਵੇਲੇ ਜੋ ਬਾਹਰ ਤੋਂ ਆਈਆਂ ਹੋਈਆਂ ਗੱਡੀਆਂ, ਸਾਰੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੁਹਾਨੂੰ ਕਿਉਂ ਰੋਕਿਆ ਗਿਆ ਵੈਸੇ, ਕੀ ਚੱਕਰ ਹੋਇਆ?
ਮੇਰੇ ਕੋਲ ਕੈਸ਼ ਹੈ ਚਾਰ ਪੰਜ ਦਿਨ ਦਾ।
ਅੱਛਾ।
ਪੰਜ ਸੱਤ ਦਿਨ ਦਾ ਚੱਲਿਆ।
ਤੇ ਮਤਲਬ ਕੈਸ਼ ਤੁਹਾਡੇ ਕੋਲ ਬਿਲਿੰਗ ਵਗੈਰਾ ਕੁਝ ਨਹੀਂ ਸੀ?
ਹਾਂ ਹਾਂ, ਉਹ ਉਹ ਲਿਆ ਰਿਹਾ, ਬਿਲਿੰਗ ਲਿਆ ਰਿਹਾ, ਲਿਆ ਰਿਹਾ ਸਾਰੇ।
ਦੋ ਘੰਟੇ ਹੋ ਗਏ ਤੁਹਾਨੂੰ ਖੜੇ, ਬੜਾ ਟਾਈਮ। ਅਸੀਂ ਵੀ ਉਹੀਓ ਦੇਖ ਰਹੇ ਸੀ ਨਾ ਮੈਂ।
ਸਰ ਸਰ ਮੈਂ ਡਿਟੇਲ ਮੈਂ ਡਿਟੇਲ ਦਿੱਤੀ ਇਹਨੇ, ਕਹਿੰਦੇ ਬਿੱਲ ਵਾਈਜ਼ ਲਿਆਓ ਜੀ, ਰਸੀਦਾਂ ਲਿਆਓ ਜੀ।
ਹਾਂ ਹਾਂ
ਰਸੀਦਾਂ ਇੱਕ ਇੱਕ ਆਨਲਾਈਨ ਭੈਣ ਚੋ ਅੱਜ ਕੱਲ੍ਹ ਪੋਰਟਲ ਤੇ ਚੜ੍ਹਦਾ।
ਹਾਂ, ਉਹੀ ਨਾ, ਆਨਲਾਈਨ ਡਿਟੇਲ ਮੰਗਵਾ ਲੈਣੀ ਸੀ ਤੁਸੀਂ।
ਆਨਲਾਈਨ ਡਿਟੇਲ ਦਿੱਤੀ ਨਾ, ਨਹੀਂ ਐਕਸੈਪਟ ਕੀਤੇ ਨੇ, ਬਿੱਲ ਵਾਈਜ਼ ਲਿਆਓ ਤੇ ਬਿੱਲ ਕੱਢਦਾ ਪਿਆ ਸੌ ਸਵਾ ਸੌ ਬਿੱਲ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੇ ਮਹਾਜਨ ਹੈ ਜਨਾਬ।
ਸੰਜੇ ਮਹਾਜਨ ਜੀ, ਅੱਜ ਦੋ ਘੰਟੇ ਪਹਿਲੇ ਤੁਹਾਡੀ ਗੱਡੀ ਜਿਹੜੀ ਇਹ ਨਾਲ ਤੁਸੀਂ ਖੜੇ ਹੋ, D L ਇੱਕ C S ਚਾਰ ਨੌਂ ਨੌਂ ਤਿੰਨ, ਇਹ ਤੁਹਾਡੀ ਹੀ ਗੱਡੀ ਹੈ?
ਹਾਂਜੀ। ਹਾਂਜੀ ਹਾਂਜੀ।
ਤੇ ਇਹ ਕੀ ਮਤਲਬ ਕਿਉਂ ਰੋਕਿਆ ਗਿਆ ਤੁਹਾਨੂੰ ਇੱਥੇ?
ਮ- ਆਹ ਇਹਨਾਂ ਨੂੰ ਰੋਕਿਆ, ਮੇਰੀ ਗੱਡੀ ਕੈਸ਼ ਮਿਲਿਆ, ਉਹਦੇ ਸ- ਉਹਦੇ ਬਿੱਲ ਮੰਗਿਆ ਤਾਂ ਬਿੱਲ ਮੈਂ ਜਿਹੜੀ ਮੇਰੀ ਡੇਲੀ ਸੇਲ ਆ, ਉਹ ਇਹਨਾਂ ਨੂੰ ਮੈਂ ਦੱਸਣੀ ਤੇ ਚ- ਚਲੇ ਆ ਨਾ।
ਤੇ ਕਿੰਨਾ ਕੁ ਕੈਸ਼ ਸੀਗਾ ਤੁਹਾਡੇ ਕੋਲ?
ਆ, ਮੇਰੇ ਕੋਲ ਹੈਗੀ ਸਾਢੇ ਛੇ ਸੱਤ ਲੱਖ ਰੁਪਏ।
ਸਾਢੇ ਛੇ ਸੱਤ ਲੱਖ ਹੈ ਜਾਂ ਸੱਤ ਨੌਂ ਤਿੰਨ ਪੰਜ ਸਮਥਿੰਗ?
ਆ ਸੱਤ ਨੌਂ ਤਿੰਨ ਪੰਜ ਹੈ।
ਓਕੇ, ਤੇ ਉਹ ਹੁਣ ਬਿਲਿੰਗ ਵਗੈਰਾ ਤੁਸੀਂ ਮੰਗਵਾਈ ਹੈ?
ਬਿੱਲ ਬਿਲਕੁਲ ਮੰਗਾਈਏ ਬਿਲਿੰਗ।
ਕਿੰਨੀ ਕੁ ਦੇਰ ਤੱਕ ਪਹੁੰਚ ਜਾਏਗਾ ਤੁਹਾਡਾ?
ਵੱਧ ਤੋਂ ਵੱਧ ਦਸ ਮਿੰਟ
ਉਸ ਤੋਂ ਬਾਅਦ ਤੇ ਕਲੀਅਰੈਂਸ ਹੋ ਹੀ ਜਾਏਗੀ।
ਆ ਤਾਂ ਕਲੀਅਰੈਂਸ ਹੋ ਜਾਏਗੀ।
ਓਕੇ ਜੀ, ਤੁਹਾਨੂੰ ਪਤਾ ਸੀ ਕੋਡ ਆਫ ਕੰਡਕਟ ਲੱਗਿਆ, ਫਿਰ ਇਤਨੀ ਕੈਸ਼ ਨਹੀਂ ਸੀ ਲੈਣੀ ਚਾਹੀਦੀ।
ਤੇ ਚਾਰ ਛੁੱਟੀਆਂ ਵੀ ਆ ਨਾ ਬੈਂਕ ਦੀਆਂ।
ਓਕੇ,
ਸ਼ੁੱਕਰਵਾਰ ਦੀ ਸੇਲ ਹੈ, ਸ਼ਨੀਵਾਰ ਦੀ ਸੇਲ ਹੈ, ਇਤਵਾਰ ਦੀ ਸੇਲ ਹੈ ਤੇ ਔਰ ਅੱਜ ਸੋਮਵਾਰ ਹੈ, ਔਰ ਮੰਗਲਵਾਰ ਜਮ੍ਹਾਂ ਕਰਾਂਗੇ। ਬਾਕੀ ਇਹ ਇਹ ਸਾਰੇ ਇਹ ਜੀਐਸਟੀ ਜੀਐਸਟੀ ਨੰਬਰ ਬਿੱਲ ਹੈ, ਪੋਰਟਲ ਤੇ ਚੜੇ ਦੇ ਹੈ, ਆਪ ਉਹ ਦੇਖ ਲੈਣਾ।
ਬਿਲਕੁਲ ਬਿਲਕੁਲ ਠੀਕ ਹੈ,
ਦੋ ਨੰਬਰ ਦਾ ਧੰਦਾ ਕਰਨਾ ਉਹਨੇ ਭੈਣ ਦੇ ਪੰਜਾਹ ਪੰਜਾਹ ਦੇ ਨੋਟ ਰੱਖਣੇ ਹੀ ਅੰਦਰ, ਦਸ ਦਸ ਦੇ ਨੋਟ, ਵੀਹ ਵੀਹ ਵਾਲੇ ਨੋਟ ਥੋੜੇ ਰੱਖਣੇ ਹਨ ਆਪਣੇ।
जी।
ਬਿਲਕੁਲ ਬਿਲਕੁਲ। तो ਕਿਤਨੀ ਕੁ ਦੇਰ ਤੱਕ ਬੰਦਾ ਆ ਰਿਹਾ ਤੁਹਾਡਾ?
ਦਸ ਮਿੰਟ ਜਾ ਰਹੇ, ਦਸ ਆ ਪਹੁੰਚ ਗਏ, ਪਹੁੰਚ ਗਏ।
ਦਸ ਮਿੰਟ ਤੱਕ ਪਹੁੰਚ ਰਿਹਾ। ਚਲੋ,
सर, क्या काम क्या है आपका, क्या कहते?
ਮੇਰਾ ਰੈਸਟੋਰੈਂਟ ਵੀ ਹੈ, ਕ੍ਰਸ਼ਰ ਵੀ ਹੈ।
तो ये पेमेंट आपकी क्रशर की या रेस्टोरेंट की थी?
ਕ੍ਰਸ਼ਰ ਹੈ, ਦੋਨੋਂ ਦੋਨੋਂ ਹੈ।
जी।
ਤਾਂ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਅਸੀਂ ਖੜੇ ਹਾਂ ਅ, ਇੰਦਰਾ ਨਗਰ, ਜੋ ਕਿ ਮੀਰਾ ਸਾਹਿਬ ਥਾਣੇ ਦੇ ਅੰਡਰ ਚੈੱਕ ਪੋਸਟ ਹੈ, ਬਲੋਲ ਪੁਲਿਸ ਨਾਕਾ ਜੋ ਹੈ, ਇੱਥੇ ਖੜੇ ਹਾਂ, ਜਿੱਥੇ ਕਿ ਇੱਕ ਸਪੈਸ਼ਲ ਟੀਮ ਜਿਹੜੀ ਹੈ ਇਲੈਕਸ਼ਨ ਕਮਿਸ਼ਨਸ ਵੱਲੋਂ, ਅ, ਜੋ ਕਿਉਂਕਿ ਕੋਡ ਆਫ ਕੰਡਕਟ ਚੱਲ ਰਿਹਾ ਹੈ, ਜਿਹਦੀ ਕਰਕੇ ਇਹ ਸਾਰਾ ਚੈਕਿੰਗ ਦਾ ਸਿਲਸਿਲਾ ਚੱਲ ਰਿਹਾ ਹੈ। ਇੱਥੇ ਇੱਕ ਗੱਡੀ ਜੋ ਤੁਹਾਨੂੰ ਅਸੀਂ ਅ, ਦੱਸ ਦਈਏ ਕਿ ਤਹਿਸੀਲਦਾਰ ਜੇਡੀਏ ਸੁਸ਼ੀਲ ਕੁਮਾਰ, ਉਹਨਾਂ ਦੀ ਗੱਡੀ ਵੀ ਸਾਹਮਣੇ ਖੜੀ ਹੈ, ਉਹ ਗੱਡੀ ਦੇ ਵਿੱਚ ਹੀ ਬੈਠੇ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਨਾਕੇ ਤੇ ਖੜੇ ਹਾਂ, ਜੋ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੇ ਅੰਡਰ ਬਲੋਲ ਜੋ ਇੰਦਰਾ ਨਗਰ ਦਾ ਚੈੱਕ ਪੋਸਟ ਹੈ, ਉੱਥੇ ਇਸ ਵੇਲੇ ਬੜੀ ਕਾਰਵਾਈ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਅ, ਧੜਾਧੜ ਜੋ ਚੈਕਿੰਗ ਹੈ ਉਹ ਚੱਲ ਰਹੀ ਹੈ, ਕਿਉਂਕਿ ਖਾਸ ਕਰਕੇ ਜੋ ਆਊਟ ਆਫ ਯੂਟੀ ਨੰਬਰ ਜੋ ਗੱਡੀਆਂ ਹਨ, ਉਹਨਾਂ ਨੂੰ ਜ਼ਿਆਦਾਤਰ ਚੈੱਕ ਕੀਤਾ ਜਾ ਰਿਹਾ ਹੈ। ਅ, ਸ਼ਾਇਦ ਇਸੀ ਕਰਕੇ ਜੋ ਦਿੱਲੀ ਨੰਬਰ ਗੱਡੀ ਸੀ, ਉਹਨੂੰ ਵੀ ਰੋਕਿਆ ਗਿਆ ਸੀ, ਪਰ ਉਹ ਅ, ਆਪਣੇ ਆਪ ਨੂੰ ਲੋਕਲ ਦੱਸਦੇ ਹਨ। ਸੰਜੇ ਮਹਾਜਨ ਕਰਕੇ ਉਹਨਾਂ ਨੇ ਆਪਣਾ ਨਾਮ ਦੱਸਿਆ ਹੈ, ਪਰ ਉਹਨਾਂ ਦੇ ਕੋਲੋਂ ਅ, ਜਦੋਂ ਗੱਡੀ ਦੀ ਤਲਾਸ਼ੀ ਲਈ ਤਾਂ ਕੈਸ਼ ਨਿਕਲੀ ਹੈ, ਕਰੀਬ ਅੱਠ ਲੱਖ ਨੱਬੇ ਹਜ਼ਾਰ ਤੋਂ ਵੀ ਵੱਧ ਦੀ ਕੈਸ਼ ਜਿਹੜੀ ਹੈ ਉਹ ਉਹਨਾਂ ਦੀ ਗੱਡੀ ਦੇ ਵਿੱਚੋਂ ਨਿਕਲੀ ਹੈ, ਜਿਹਦਾ ਹਿਸਾਬ ਦੇਣ ਲਈ ਉਹ ਵੇਟ ਕਰ ਰਹੇ ਹਨ। ਅ, ਤਹਿਸੀਲਦਾਰ ਸੁਸ਼ੀਲ ਕੁਮਾਰ ਜੀ ਅਤੇ ਨਾਇਬ ਤਹਿਸੀਲਦਾਰ ਗਿੱਲ ਸਾਹਿਬ, ਜਿਨ੍ਹਾਂ ਦੀ ਡਿਊਟੀ ਜਿਹੜੀ ਹੈ ਉਹ ਅ, ਲੱਗੀ ਹੈ, ਔਰ ਨਾਲ ਹੋ ਕੇ ਜੋ ਨਾਇਬ ਤਹਿਸੀਲਦਾਰ ਜੀ ਖੁਦ ਜੋ ਗੱਡੀਆਂ ਨੂੰ ਚੈੱਕਅਪ ਚੈਕਿੰਗ ਜਿਹੜੀ ਹੈ ਉਹ ਕਰ ਰਹੇ ਨੇ, ਕਿਉਂਕਿ ਇਸ ਵੇਲੇ ਅ, ਜੋ ਇਲੈਕਸ਼ਨ ਕਮਿਸ਼ਨ ਦੇ ਜੋ ਹਵਾਲੇ ਨਾਲ ਜੋ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਤੋ ਕੋਡ ਆਫ ਕੰਡਕਟ ਦੇ ਚਲਦੇ ਜੋ ਹਰ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਅ, ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਜਿਵੇਂ ਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਬਹੁਤ ਸਾਰਾ ਸਮਾਨ ਇੱਧਰ ਦਾ ਉੱਧਰ ਕੀਤਾ ਜਾਂਦਾ ਹੈ, ਜਿਹਨੂੰ ਲੈ ਕੇ ਇੱਕ ਬੜੀ ਵੱਡੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜੋ ਇਸ ਵੇਲੇ ਅ, ਇੰਦਰਾ ਨਗਰ ਬਲੋਲ ਪੁਲ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੇ ਅੰਡਰ ਪੈਂਦਾ ਇਹ ਜੋ ਚੈੱਕ ਚੈੱਕ ਪੋਸਟ ਹੈ। ਇੱਥੇ ਹੁਣ ਬੜੇ ਹੀ ਮਤਲਬ ਤਰੀਕੇ ਦੇ ਨਾਲ ਜਿਹੜਾ ਹਰ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਇਸ ਵੇਲੇ ਅਸੀਂ ਖੜੇ ਹਾਂ ਮੀਰਾਂ ਸਾਹਿਬ ਥਾਣੇ ਦੇ ਅੰਡਰ ਪੈਂਦੀ ਜੋ ਚੌਕੀ ਹੈ, ਚੈੱਕ ਪੋਸਟ ਅ, ਬਲੋਲ ਇੰਦਰਾ ਨਗਰ। ਗੱਡੀ ਹਰ ਇੱਕ ਗੱਡੀ ਨੂੰ ਜਿਹੜਾ ਹੈ ਉਹ ਰੋਕ ਕੇ, ਜਿਸ ਦੇ ਉੱਪਰ ਉਹਨਾਂ ਨੂੰ ਲੱਗਦਾ ਹੈ ਕਿ ਇਸ ਨੂੰ ਚੈਕਿੰਗ ਕਰਨੀ ਚਾਹੀਦੀ ਹੈ, ਉਹਨੂੰ ਰੋਕ ਕੇ ਤੇ ਚੈੱਕ ਕੀਤਾ ਜਾ ਰਿਹਾ ਹੈ। ਖੂਬਸੂਰਤ ਹਰ ਇੱਕ ਗੱਡੀ ਨੂੰ, ਜੋ ਕਿ ਖਾਸ ਕਰਕੇ ਬਾਹਰ ਦੇ ਨੰਬਰ ਦੀ ਗੱਡੀ ਹੈ, ਜੋ ਜੰਮੂ ਯੂਟੀ ਦੇ ਬਾਹਰ ਦੇ ਨੰਬਰ ਦੀ ਗੱਡੀ, ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਚੈਕਿੰਗ ਕੀਤੀ ਜਾ ਰਹੀ ਹੈ ਕਿ ਅ, ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਜੋ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਉਹਦੇ ਤਹਿਤ ਜੋ ਹਰ ਇੱਕ ਗੱਡੀ ਦੀ ਜੋ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਅ, ਇਸ ਵੇਲੇ ਜੋ ਮਾਹੌਲ ਹੈ ਜੇਕੇ ਯੂਟੀ ਦਾ, ਉਹ ਇਲੈਕਸ਼ਨਾਂ ਨੂੰ ਲੈ ਕੇ ਬੜਾ ਹੀ ਗਰਮਾਇਆ ਹੋਇਆ ਹੈ ਔਰ ਹਰ ਇੱਕ ਗੱਡੀ ਨੂੰ ਇਸ ਨਾਕੇ ਤੇ ਸਪੈਸ਼ਲ ਨਾਕਾ ਲਗਾ ਕੇ ਜੋ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਨਾਇਬ ਤਹਿਸੀਲਦਾਰ ਮਿਸਟਰ ਗਿੱਲ ਜੋ ਔਰ ਤਹਿਸੀਲਦਾਰ ਸੁਸ਼ੀਲ ਕੁਮਾਰ ਜੀ ਜੋ ਜੇਡੀਏ ਤੋਂ ਹਨ, ਉਹ ਹਰ ਇੱਕ ਗੱਡੀ ਨੂੰ ਚੈੱਕ ਕਰ ਰਹੇ ਹਨ।
ਆਪਣੀ ਪੂਰੀ ਟੀਮ ਦੇ ਨਾਲ। ਆ ਗਿਆ ਬਿੱਲ। ਤੁਸੀਂ ਦੇਖ ਰਹੇ ਹੋ ਕਿ ਜੋ ਬਿੱਲਸ ਮੰਗਵਾਏ ਸੀ ਸੰਜੇ ਮਹਾਜਨ ਨੇ, ਉਹ ਬਿੱਲ ਲੈ ਕੇ, ਇੱਕ ਫਾਈਲ ਲੈ ਕੇ ਜੋ ਉਹਨਾਂ ਦਾ ਇੱਕ ਬੰਦਾ ਜਿਹੜਾ ਹੈ ਉਹ ਇੱਥੇ ਪਹੁੰਚ ਚੁੱਕਿਆ ਹੈ ਔਰ ਹੁਣ ਸਪੈਸ਼ਲ ਜੋ ਟੀਮ ਹੈ ਜੋ ਤਹਿਸੀਲਦਾਰ ਸਰ ਦੀ, ਉਹ ਇਹਨਾਂ ਬਿਲਸ ਨੂੰ ਜੋ ਹੈ ਉਹ ਚੈੱਕਅਪ ਚੈੱਕ ਕਰੇਗੀ ਔਰ ਦੇਖਦੇ ਹਾਂ ਕਿ ਕੀ ਮਸਲਾ ਜਿਹੜਾ ਹੈ ਉਹ ਹੱਲ ਹੁੰਦਾ ਹੈ ਜਾਂ ਨਹੀਂ ਹੁੰਦਾ।
ਹਾਂਜੀ, ਇਹ ਪੰਜੀ ਹੈ।
ਜੀ ਸਰ, ਹਾਂਜੀ।
ਚੌਵੀ ਤੱਕ।
ਸਾਰੇ ਮਤਲਬ ਬਾਈ ਦੇ ਬਿੱਲ ਹੈ ਜਿੰਨੇ ਵੀ ਹੈ ਨਾ।
ਇਹ ਸਾਰੇ ਇਹ ਸਾਰੇ ਸੋਮਵਾਰ ਜਮ੍ਹਾਂ, ਤੁਸੀਂ ਚੈੱਕ ਕਰਾ ਲਓ ਮੇਰੇ ਹਿਸਾਬ ਫਾਈਲ ਰੱਖੋ ਆਪਣੀ। ਇਹ ਬਿੱਲ ਹੈ ਸਾਰੇ ਉਹ।
ਨਹੀਂ ਨਹੀਂ, ਸਾਰੇ ਇਹ ਦੱਸੋ ਨਾ, ਇਹ ਸਾਰੇ ਪਹਿਲੇ
ਪਹਿਲੀ ਤੋਂ ਲਈ ਹੈ ਤੇਈ ਤੱਕ, ਪਹਿਲੀ ਤੋਂ ਤੇਈ ਤੱਕ।
ਇਹਦੇ ਚ ਕੋਈ ਪੰਦਰਾਂ ਦਿਨ ਦੀ, ਬਾਰਾਂ ਚੌਦਾਂ ਦਿਨ ਦੀ ਸੇਲ ਜਮ੍ਹਾਂ ਤੇ ਬਾਰਾਂ ਚੌਦਾਂ ਦਿਨ ਦੀ ਮੇਰੇ ਕੋਲ ਪਈ ਹੈ।
ਇਹ ਤੇਈ ਦੇ ਬਿੱਲ ਹੈ।
ਇਹ ਇਸ ਇਹ ਸਾਰੇ ਕਰ
ਡੇਟ ਵਾਈਜ਼ ਲਾਏ ਦਾ।
ਇੱਕ ਮਿੰਟ ਦੱਸੋ।
ਇਹ ਸਾਰੇ ਪੋਰਟਲ ਤੇ ਚੜੇ ਦੇ ਆ। ਇਹ 'ਚ ਕੋਈ ਇਹ ਨਹੀਂ ਹੈ ਕਿ ਪੋਰਟਲ ਤੇ ਇਹ ਜੀਐਸਟੀ ਨੰਬਰ ਜੇ ਖੋਲੋਗੇ ਨਾ, ਇੱਕ ਇਹ ਸਾਰਾ ਕ੍ਰਸ਼ਰ, ਇਹ ਸਿਰਫ ਇਹ ਹੈ, ਇਹ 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 ਮਿੰਟ ਲੀਫ ਦੇ ਇਹ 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 ਜਿਹੜੇ ਪੰਜ ਸੱਤ ਬਿੱਲ ਮਿੰਟ ਲੀਫ ਦੇ, ਇਹ ਇਹ ਬਾਕੀ ਉਹ ਸਾਰੇ ਜਿਹੜੇ ਨਾ ਉਹ ਕ੍ਰਸ਼ਰ ਦੇ ਬਿੱਲ ਆ।
ਹਾਂ, ਕੋਈ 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 ਇਹ ਥੋੜੇ ਆਈਏ ਕ੍ਰਸ਼ਰ ਵਾਲੇ ਨਾ ਸਾਰੇ ਕ੍ਰਸ਼ਰ, ਉਹ ਥੋੜੇ ਬਿੱਲ, ਦੋ ਬਿੱਲ ਰਹੇ ਨਾ ਥੋੜੇ ਆ, ਇਹ ਦੋ।
ਇਹ ਆਲਰੇਡੀ ਜਿਹੜੇ ਸੇਲ ਕਰਦੇ ਨਾ ਤੇ ਅਸੀਂ ਕਸਟਮਰ ਨੂੰ ਦੇ ਦਿੰਦੇ ਆ, ਫਿਰ ਸਾਡੇ ਕੋਲ ਕੰਪਿਊਟਰ 'ਚ ਫੀਡ ਹੋ ਜਾਂਦੇ ਆ ਤੇ ਨਾਲ ਇਹ ਜਿਹੜੀ ਸੇਲ ਹੈ ਨਾ, ਇਹ ਸਿੱਧੀ ਗਵਰਨਮੈਂਟ ਡਿਪਾਰਟਮੈਂਟ ਚੜ੍ਹ ਜਾਂਦੀ ਹੈ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਕੱਲ੍ਹ ਰਸੀਦ ਵਾਲਾ ਜ਼ਮਾਨਾ ਨਹੀਂ ਹੈ। ਅੱਜ ਕੱਲ੍ਹ ਸਿੱਧਾ ਬਿੱਲ ਕੱਟੋ, ਪੋਰਟਲ ਤੇ ਚੜ੍ਹਿਆ, ਸਿੱਧਾ ਗਵਰਨਮੈਂਟ ਦੇ ਘਰ ਡਿਟੇਲ। ਇਹ ਤੁਸੀਂ ਰੱਖਣੇ ਰੱਖ।
ਇਹ ਇਹ ਥੋੜਾ ਐਕਸਟਰਾ ਨਾ।
ਨਹੀਂ, ਇਹ ਮਿੰਟ ਲਈ
ਇਹ ਇਹ ਮੇਰੇ ਨਹੀਂ ਨਹੀਂ ਇਹ ਮਿੰਟ ਲੀਵ ਦੇ ਮੇਰੇ, ਇਹ ਵੀ ਪ੍ਰੋਪਰਾਈਟਰ ਮੈਂ ਹੈ, ਇਹਦੇ ਚ ਪਾਰਟਨਰ ਹੈ, ਇਹ ਪ੍ਰੋਪਰਾਈਟਰ ਹੈ ਮੈਂ। ਇਹ ਇਹ ਤਿੰਨ ਦੀਆਂ ਇਹ ਤੀ- ਇਹ ਸੋਲ ਆਪਣੀ ਹੈ।
ਅੱਛਾ, ਇਹ ਥੋੜਾ ਆਪਣਾ ਸੋਲ, ਇਹ ਥੋੜੀ ਸੋਲ ਆਪਣੀ ਇਕੱਲੇ ਦੀ ਨਾ।
ਇਹ ਇਹ ਜੇ ਸ਼ੁੱਕਰ ਸ਼ਨੀ ਐਤਵਾਰ ਦੀ ਸੇਲ ਹੈ, ਤਿੰਨ ਲੱਖ ਚਾਲੀ ਹਜ਼ਾਰ ਦੱਸਦਾ ਇਹ।
ਇਹ ਜਿਹੜੀ ਦੱਸੋ, ਤਿੰਨ ਲੱਖ ਚਾਲੀ ਹਜ਼ਾਰ ਇਹ ਹੈ ਤੇ ਸੱਤ ਬਾਕੀ
ਹਾਂ, ਬਾਕੀ ਇਹ
ਅੱਠ
ਬਾਕੀ ਬਚੇ।
ਇਹ ਇਹਦੇ ਚ ਕੁਝ ਸੇਲ ਬੈਂਕ 'ਚ ਜਮ੍ਹਾਂ ਕਰਾਈ ਦੀ ਹੈ, ਕੁਝ ਮੇਰੇ ਕੋਲ ਪਈ ਦੀ ਹੈ, ਜਿਹੜੀ ਜਮ੍ਹਾਂ ਕਰਾਣੀ ਹੈ ਇਸ ਮੰਗਲਵਾਰ। ਉਹ ਏਡੀ ਫਾਈਲ ਬਣਾਉਂਦੇ ਤੁਹਾਨੂੰ ਪਤਾ ਟਾਈਮ ਲੱਗਦਾ।
ਪ੍ਰਿੰਟ ਕੱਢ ਦੇ।
ठीक है, जय
ਠੀਕ ਹੈ, ਮੈਂ ਜਾ ਸਕਦਾ ਹਾਂ? ਚਲੋ।
सर, इनका ये जा रहे हैं।
चलो, ये ये ब्रीफिंग नहीं हम लोग देंगे।
ਓਕੇ ਸਰ, ਵੈਸੇ ਵੈਸੇ ਜੋ ਜੋ as per as per code of conduct ਜੋ ਹੈ ਉਹ ਕਿੰਨੀ ਕੁ ਕੈਸ਼ ਲੈ ਕੇ ਜਾ ਸਕਦਾ ਹੈ ਬੰਦਾ ਆਪਣੇ ਨਾਲ?
थोड़ा सा आप बता दें इस बारे में।
पचास के नीचे नीचे अगर हो तो उसको हम पूछते हैं। अब ऐसे अगर दस लाख से ऊपर है ना तो उसको हम इन्फॉर्म करते हैं IT वालों को, ठीक है। उसके बाद अगर किसी ने आपको दे दिया, पूरा हिसाब दे दिया ना, अगर वो अकाउंटेबल करता है पूरा जो भी चीज़ है तो फिर कोई दिक्कत नहीं है।
ठीक,
इसके बाद सारे इसमें सारे बिल हैं,
तो अभी तो इनका क्लियर हो गया।
हाँ, क्लियर है बस इतनी बात।
सर, सारे बिल्स ठीक थे इनके?
हाँ, बिल्कुल सब ओके है।
Thank you. ਚਲੋ ਜੀ।
ਤਾਂ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਜੋ ਸਪੈਸ਼ਲ ਟੀਮ ਹੈ on duty flying squad A C seven four R S Pura ਦੀ ਜਿਹੜੀ ਟੀਮ ਹੈ, ਤਹਿਸੀਲਦਾਰ ਅ, ਜਿਨ੍ਹਾਂ ਨੇ ਕਿ ਉਸ ਗੱਡੀ ਦੇ ਜੋ ਤੁਹਾਨੂੰ ਅਸੀਂ ਥੋੜੀ ਦੇਰ ਪਹਿਲਾਂ ਦੱਸੀ ਸੀ, ਉਹ ਗੱਡੀ ਜੋ ਕਿ ਅ, ਇੱਥੇ ਨਾਕੇ ਤੇ ਰੋਕੀ ਗਈ ਸੀ, ਉਸ ਗੱਡੀ ਦੇ ਵਿੱਚੋਂ ਕਰੀਬ ਕਰੀਬ ਅੱਠ ਲੱਖ ਦੀ ਕੈਸ਼ ਜੋ ਹੈ ਉਹ ਨਿਕਲੀ ਸੀ ਔਰ ਉਸ ਕੈਸ਼ ਨੂੰ ਲੈ ਕੇ ਇੱਕ ਇਸ ਗੱਡੀ ਦੇ ਉੱਤੇ ਇਸ ਗੱਡੀ ਨੂੰ ਰੋਕਿਆ ਗਿਆ ਸੀ ਔਰ ਇਸ ਗੱਡੀ ਨੂੰ ਹੁਣ ਇਹਨਾਂ ਨੇ ਬਿਲਿੰਗ ਸਾਰੀ ਜਿਹੜੀ ਹੈ ਉਹ ਦੱਸ ਦਿੱਤੀ ਹੈ ਔਰ ਦੱਸਣ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੇ ਜਿਹੜਾ ਹੈ ਉਹ ਛੱਡ ਦਿੱਤਾ ਹੈ।
जो डिपार्टमेंट है, उन्होंने अपनी पूरी ड्यूटी निभाई है, बड़े अच्छे तरीके से निभाई है, तो इनका मैं शुक्रिया अदा करता हूँ। जो इन्होंने जो गवर्नमेंट ने इन्होंने काम सौंपा, ये बाखूबी निभा रहे हैं। तो आप भी आए हैं तो चलो आप भी देख लीजिएगा इधर कोई।
ਤਾਂ Sir, as per code of conduct ਜਿਹੜੀ ਹੈ ਉਹ ਸਿਰਫ ਕੈਸ਼ ਜਿਹੜੀ ਹੈ, ਉਹਨਾਂ ਨੂੰ ਅਸੀਂ ਪੁੱਛਿਆ ਕਿ ਪੰਜਾਹ ਹਜ਼ਾਰ ਤੱਕ ਹੀ ਲਿਮਿਟ ਹੁੰਦੀ ਹੈ, ਤੇ ਤੁਸੀਂ ਅੱਗੇ ਤੋਂ ਕੀ ਹੁਣ ਕੈਸ਼ ਇਸੇ ਤਰ੍ਹਾਂ ਹੀ ਲੈ ਕੇ ਜਾਇਆ ਕਰੋਗੇ?
ਨਹੀਂ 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 ਉਹ ਬ- ਜੇ- ਜਿਹੜੀ ਚੀਜ਼ ਦੀ ਨਾਲੇਜ ਨਹੀਂ ਸੀ, ਉਹ ਨਾਲੇਜ ਹੋ ਗਈ ਹੈ ਤੇ ਅਸੀਂ ਇਸ ਚੀਜ਼ ਦਾ ਕਰਾਂਗੇ ਨਹੀਂ। ਵੈਸੇ ਵੀ ਤਿੰਨ ਦਿਨ ਦੇ ਬੈਂਕ ਬੰਦ ਸੀ, ਸ਼ੁੱਕਰ, ਸ਼ਨੀ, ਐਤ ਬ- ਬ- ਬੰਦ ਸੀ, ਐਤਵਾਰ ਬੰਦ ਹੈ, ਸੋਮਵਾਰ ਵੀ ਬੰਦ ਹੈ। ਸੋਮਵਾਰ, ਮੰਗਲਵਾਰ ਅਸੀਂ ਪੈਸੇ ਜਮ੍ਹਾਂ ਕਰਾ ਦਿਆਂਗੇ ਅੱਗੋਂ। ਜਿਸ ਚੀਜ਼ ਦੀ ਮਤਲਬ ਹੁੰਦਾ ਨਾ ਨਾਲੇਜ, ਇਸ ਚੀਜ਼ ਦੀ ਨਾਲੇਜ ਸਾਡੇ ਕੋਲ ਹੈ ਨਹੀਂ, ਹੁਣ ਸਾਨੂੰ ਨਾਲੇਜ ਹੋ ਗਈ ਹੈ ਤੇ ਅਸੀਂ ਦੁਬਾਰਾ ਐਸੀ ਗਲਤੀ ਨਹੀਂ ਕਰਾਂਗੇ।
ਠੀਕ ਹੈ ਜੀ, thank you.
Thank you ਜੀ, thank.
ਤਾਂ ਤੁਸੀਂ ਦੇਖਿਆ ਕਿ ਇਹ ਇਸ ਵੇਲੇ ਅਸੀਂ ਜੋ ਖੜੇ ਹਾਂ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੀ ਪੈਂਦੀ ਜੋ ਚੈੱਕ ਪੋਸਟ ਹੈ, ਇਹ ਇਸ ਵੇਲੇ ਇੱਥੇ ਜੋ ਚੈਕਿੰਗ ਚੱਲ ਰਹੀ ਹੈ, ਸਪੈਸ਼ਲ ਟੀਮ ਇੱਥੇ ਨਾਇਬ ਤਹਿਸੀਲਦਾਰ ਅ, ਮਿਸਟਰ ਗਿੱਲ ਅਤੇ ਅ, ਜੋ ਸੁਸ਼ੀਲ ਕੁਮਾਰ ਜੀ, ਜੋ ਸਪੈਸ਼ਲ ਜੋ ਮੈਜਿਸਟ੍ਰੇਟ ਸਨ, ਜੋ ਤਹਿਸੀਲਦਾਰ ਜੇਡੀਏ ਦੇ, ਉਹ ਵੀ ਇੱਥੇ ਪਹੁੰਚੇ ਸਨ। ਉਹਨਾਂ ਨੇ ਮਿਲ ਕੇ ਇੱਥੇ ਇੱਕ ਨਾਕਾ ਲਗਾਇਆ ਸੀ, ਜਿਹਦੇ ਵਿੱਚ ਇੱਕ ਗੱਡੀ ਜੋ ਦਿੱਲੀ ਨੰਬਰ ਗੱਡੀ, ਤੁਹਾਨੂੰ ਦੱਸੀਏ ਕਿ ਉਹ ਉਸ ਨੂੰ ਰੋਕਿਆ ਗਿਆ ਤੇ ਉਹਦੇ ਵਿੱਚੋਂ ਜੋ ਹੈ ਕਰੀਬ ਕਰੀਬ ਅੱਠ ਲੱਖ ਤੋਂ ਵੀ ਵੱਧ ਦੀ ਜਿਹੜੀ ਅੱਠ ਲੱਖ ਦੇ ਕਰੀਬ ਕਰੀਬ ਦੀ ਜਿਹੜੀ ਹੈ ਉਹ ਕੈਸ਼ ਨਿਕਲੀ ਸੀ। ਉਸ ਕੈਸ਼ ਦੇ ਬਿੱਲ ਵੇਟ ਕਰਨ ਦੇ ਲਈ ਕਰੀਬ ਕਰੀਬ ਢਾਈ ਤੋਂ ਤਿੰਨ ਘੰਟੇ ਲੱਗ ਗਏ। ਢਾਈ ਤੋਂ ਤਿੰਨ ਘੰਟੇ ਬਾਅਦ ਜੋ ਸੰਜੇ ਮਹਾਜਨ ਨਾਮ ਦੇ ਅ, ਜੋ ਬੰਦੇ ਸੀ, ਜਿਨ੍ਹਾਂ ਦੀ ਗੱਡੀ ਨੂੰ ਰੋਕਿਆ ਗਿਆ ਸੀ, ਦਿੱਲੀ ਨੰਬਰ ਗੱਡੀ ਸੀ, ਉਹਨਾਂ ਨੇ ਆਪਣੇ ਜਿਹੜੇ ਬਿਲਸ ਹਨ ਉਹ ਨਾਇਬ ਅ, ਤਹਿਸੀਲਦਾਰ ਸੁਸ਼ੀਲ ਕੁਮਾਰ ਜੀ ਨੂੰ ਦੱਸੇ ਹਨ ਤੇ ਉਹਨਾਂ ਨੇ ਉਹ ਸਾਰੇ ਬਿੱਲ ਦੇਖਣ ਤੋਂ ਬਾਅਦ ਕਿਹਾ ਕਿ ਇਹ ਕੈਸ਼ ਤੁਸੀਂ ਲੈ ਜਾ ਸਕਦੇ ਹੋ। ਲੇਕਿਨ ਹੈਰਾਨਗੀ ਦੀ ਗੱਲ ਇਹ ਹੈ ਕਿ ਅੱਜ ਹੋਲੀ ਦਾ ਦਿਨ ਹੈ, ਛੁੱਟੀ ਹੈ ਔਰ ਕਰੀਬ ਕਰੀਬ ਅੱਠ ਲੱਖ ਰੁਪਏ ਦੀ ਕੈਸ਼ ਗੱਡੀ ਦੇ ਵਿੱਚ ਲੈ ਕੇ, ਜਦਕਿ ਕੋਡ ਆਫ ਕੰਡਕਟ ਜਿਹੜਾ ਹੈ, ਤਹਿਸੀਲਦਾਰ ਸਾਹਿਬ ਦੇ ਕਹਿਣ ਦੇ ਮੁਤਾਬਿਕ ਕੋਡ ਆਫ ਕੰਡਕਟ ਕਹਿੰਦਾ ਹੈ ਕਿ ਜਿਹੜੀ ਕੈਸ਼ ਹੈ ਉਹ ਸਿਰਫ ਪੰਜਾਹ ਹਜ਼ਾਰ ਤੱਕ ਦੀ ਤੁਸੀਂ ਆਪਣੇ ਨਾਲ ਕੈਰੀ ਕਰ ਸਕਦੇ ਹੋ। ਫਿਰ ਇੰਨੀ ਵੱਡੀ ਗਲਤੀ ਜੋ ਇੱਕ ਬੰਦੇ ਦੇ ਕੋਲੋਂ ਇਹ ਹੋ ਗਈ ਕਿ ਉਹ ਕਰੀਬ ਕਰੀਬ ਅੱਠ ਲੱਖ ਦੀ ਕੈਸ਼ ਜਿਹੜੀ ਆਪਣੀ ਗੱਡੀ ਦੇ ਵਿੱਚ ਰੱਖ ਕੇ ਜਾ ਰਿਹਾ ਸੀ ਔਰ ਉਸ ਦੇ ਕਹਿਣ ਦੇ ਮੁਤਾਬਕ ਉਹ ਉਸ ਦੀ ਤਿੰਨ ਦਿਨ ਦੀ ਸੇਲ ਸੀ ਔਰ ਤਿੰਨ ਦਿਨ ਤੋਂ ਬੈਂਕ ਬੰਦ ਸਨ ਔਰ ਬੈਂਕ ਖੁੱਲਣ ਤੇ ਹੀ, ਯਾਨੀ ਕਿ ਕੱਲ ਜਾਂ ਪਰਸੋਂ ਦਾ ਦਿਨ ਜੋ ਹੈ, ਉਸਨੇ ਉਹ ਕੈਸ਼ ਜਿਹੜੀ ਹੈ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੀ ਸੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਬਿਲਸ ਤਹਿਸੀਲਦਾਰ ਸਾਹਿਬ ਨੇ ਦੇਖੇ ਹਨ, ਕਿਆ ਉਹ ਕੈਸ਼ ਬਿੱਲ ਸਨ ਜਾਂ ਆਨਲਾਈਨ ਪੇਮੈਂਟ ਦੇ ਬਿੱਲ ਸਨ, ਇਹਦਾ ਖੁਲਾਸਾ ਤਹਿਸੀਲਦਾਰ ਦਾ ਸਾਹਿਬ ਨੇ ਖੁੱਲ੍ਹ ਕੇ ਨਹੀਂ ਕੀਤਾ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।